ਤੁਹਾਡਾ ਸਰੀਰ ਫਿੱਟ ਹੋਏਗਾ ਤੇ ਇਹ ਸਰੀਰ ਜਿਹੜਾ ਹੈ ਨਾ, ਉਹ ਤੁਹਾਨੂੰ ਕਰੋੜ ਰੁਪਈਆ ਵੀ ਕਮਾ ਕੇ ਦੇ ਸਕਦਾ ਹੈ। ਪਰ ਜੇ ਇਹ ਸਰੀਰ ਇਸ ਲਾਇਕ ਨਾ ਰਿਹਾ, ਇਹ ਬਿਮਾਰ ਹੋ ਗਿਆ, ਤੇ ਦਸ ਰੁਪਈਏ ਵੀ ਕਮਾਣੇ ਜਿਹੜੇ ਨੇ ਉਹ ਕਈ ਵਾਰ ਮੁਸ਼ਕਲ ਹੋ ਜਾਂਦੇ ਨੇ। ਬਹੁਤ ਸਾਰੇ ਲੋਕ ਮੋਟਾਪੇ ਦੇ ਕਰਕੇ ਬਹੁਤ ਜ਼ਿਆਦਾ ਪਰੇਸ਼ਾਨ ਨੇ, ਕਿਉਂਕਿ ਮੋਟਾਪੇ ਦੇ ਕਰਕੇ ਬਹੁਤ ਸਾਰੇ ਹੈਲਥ ਇਸ਼ੂਜ਼ ਜਿਹੜੇ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆ ਚੁੱਕੇ ਨੇ। B P, sugar, cholesterol, thyroid, uric acid, digestion ਦੀ ਪ੍ਰੋਬਲਮ, ਬਹੁਤ ਸਾਰੀਆਂ ਪ੍ਰੋਬਲਮ। ਓਵਰਵੇਟ ਦੇ ਕਰਕੇ ਇੱਕ ਸੌ ਤੀਹ ਤਰ੍ਹਾਂ ਦੇ ਹੈਲਥ ਇਸ਼ੂਜ਼ ਹੁੰਦੇ ਨੇ ਜਿਹੜੇ ਕਿ ਕਿਸੇ ਪਰਸਨ ਦੀ ਜ਼ਿੰਦਗੀ ਦੇ ਵਿੱਚ ਆ ਸਕਦੇ ਨੇ, ਪਰ ਫਿਰ ਵੀ ਉਹ ਲੋਕ ਆਪਣੇ ਆਪ ਨੂੰ ਫਿੱਟ ਨਹੀਂ ਕਰਨਾ ਚਾਹੁੰਦੇ। ਪਤਾ ਕਿਉਂ? ਕਿਉਂਕਿ ਜੇ ਆਪਣੇ ਆਪ ਨੂੰ ਫਿੱਟ ਕਰਨਾ ਹੈ ਤੇ ਉਹਦੇ ਲਈ ਕੁਝ ਅਮਾਉਂਟ ਪੇ ਕਰਨਾ ਪੈਂਦਾ ਹੈ, ਪਰ ਉਹ ਅਮਾਉਂਟ ਪੇ ਕਰਨ ਵਾਸਤੇ ਉਹ ਤਿਆਰ ਨਹੀਂ ਹੈਗੇ। ਅਮਾਉਂਟ ਕੀ ਹੈ? ਆਪਣੇ ਖਾਣ ਪੀਣ ਦੀਆਂ ਆਦਤਾਂ ਨੂੰ ਬਦਲਣਾ, ਮਾੜੀਆਂ ਆਦਤਾਂ ਨੂੰ ਛੱਡਣਾ, ਚੰਗੀਆਂ ਆਦਤਾਂ ਨੂੰ ਅਪਣਾਉਣਾ, ਆਪਣੇ ਲਾਈਫ ਸਟਾਈਲ ਨੂੰ ਬਦਲਣਾ, ਆਪਣੀ ਡੇਲੀ ਰੂਟੀਨ ਨੂੰ ਚੇਂਜ ਕਰਨਾ, ਤੇ ਇਹ ਸਾਰਾ ਕੁਝ ਡਿਸਪਲਿਨ ਦੇ ਵਿੱਚ ਕਰਨਾ ਪੈਂਦਾ ਹੈ। ਕੰਸਿਸਟੈਂਸੀ ਦੇ ਨਾਲ ਲਗਾਤਾਰ ਇਹ ਸਾਰਾ ਕੁਝ ਕਰਨਾ ਪੈਂਦਾ ਹੈ, ਤਾਂ ਹੈਲਦੀ weight loss ਹੁੰਦਾ ਹੈ, ਤਾਂ ਫਿਟਨੈਸ ਆਉਂਦੀ ਹੈ, ਤਾਂ ਫੈਟ ਲਾਸ ਹੋਏਗਾ, ਤਾਂ ਮਸਲ ਗੇਨ ਹੋਣਗੇ, ਤਾਂ ਜ਼ਿੰਦਗੀ ਦੇ ਵਿੱਚ ਬਦਲਾਵ ਆਣਗੇ। ਫਾਸਟ ਫੂਡ ਖਾਣ ਦੇ ਉੱਤੇ ਪੈਸਾ ਖਰਚਿਆ ਜਾ ਰਿਹਾ ਹੈ, ਫਾਲਤੂ ਦੀਆਂ ਚੀਜ਼ਾਂ ਖਰੀਦਣ ਦੇ ਉੱਤੇ, ਸ਼ੋਸ਼ੇਬਾਜ਼ੀਆਂ ਦੇ ਉੱਤੇ ਪੈਸਾ ਖਰਚਾ ਕੀਤਾ ਜਾ ਰਿਹਾ ਹੈ, ਪਰ ਇਸ ਸਿਹਤ ਨੂੰ ਫਿੱਟ ਕਰਨ ਵਾਸਤੇ ਪੈਸਾ ਖਰਚ ਕਰਨ ਲੱਗਿਆਂ ਕਈਆਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਪਰ ਇਹ ਗੱਲ ਯਾਦ ਰੱਖਿਓ, ਜੇ ਇਹ ਸਰੀਰ ਨੂੰ ਫਿੱਟ ਕਰ ਲਓਗੇ ਤੇ ਇਹ ਸਰੀਰ ਦੇ ਉੱਤੇ ਲਾਇਆ ਹੋਇਆ ਜਿਹੜਾ ਪੈਸਾ ਹੈ ਨਾ, ਤੁਹਾਡਾ ਸਰੀਰ ਫਿੱਟ ਹੋਏਗਾ ਤੇ ਇਹ ਸਰੀਰ ਜਿਹੜਾ ਹੈ ਨਾ, ਉਹ ਤੁਹਾਨੂੰ ਕਰੋੜ ਰੁਪਈਆ ਵੀ ਕਮਾ ਕੇ ਦੇ ਸਕਦਾ ਹੈ। ਪਰ ਜੇ ਇਹ ਸਰੀਰ ਇਸ ਲਾਇਕ ਨਾ ਰਿਹਾ, ਇਹ ਬਿਮਾਰ ਹੋ ਗਿਆ, ਇਹ ਕਮਾਉਣ ਦੇ ਲਾਇਕ ਨਾ ਰਿਹਾ, ਤੇ ਦਸ ਰੁਪਈਏ ਵੀ ਕਮਾਣੇ ਜਿਹੜੇ ਨੇ ਉਹ ਕਈ ਵਾਰ ਮੁਸ਼ਕਲ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਕੀ ਹੈ? ਇਹ ਸਰੀਰ ਹੈ। ਇਹ ਸਰੀਰ ਹੈ ਤੇ ਤੁਹਾਡੇ ਕੋਲ ਸਾਰਾ ਕੁਝ ਹੈ, ਪਰ ਜੇ ਇਹ ਸਰੀਰ ਨਹੀਂ ਹੈ, ਤੁਸੀਂ ਅਰਬਪਤੀ ਵੀ ਕਿਉਂ ਨਾ ਹੋਵੋ, ਤੁਸੀਂ ਕਰੋੜਪਤੀ ਵੀ ਕਿਉਂ ਨਾ ਹੋਵੋ, ਤੁਹਾਡੇ ਬੈਂਕ ਦੇ ਵਿੱਚ ਅਰਬਾਂ ਰੁਪਇਆ ਵੀ ਕਿਉਂ ਨਾ ਪਿਆ ਹੋਵੇ, ਪਰ ਜੇ ਤੁਹਾਡਾ ਸਰੀਰ ਤੁਹਾਡੇ ਕੋਲ ਨਹੀਂ ਹੈ ਨਾ, ਤੇ ਉਹ ਤੁਹਾਡਾ ਅਰਬਾਂ ਰੁਪਇਆ ਵੀ ਤੁਹਾਡੇ ਵਾਸਤੇ ਮਿੱਟੀ ਹੈ। ਤੇ ਭਾਵੇਂ ਤੁਹਾਡੇ ਕੋਲ ਰੁਪਈਆ ਵੀ ਨਾ ਹੋਵੇ, ਪਰ ਤੁਹਾਡਾ ਸਰੀਰ ਚੰਗਾ ਹੈ, ਸਰੀਰ ਹੈਲਦੀ ਹੈ, ਤੇ ਤੁਸੀਂ ਸੌ ਕਰੋੜ ਰੁਪਇਆ ਵੀ ਕਮਾ ਸਕਦੇ ਹੋ, ਤੁਸੀਂ ਕਰੋੜਪਤੀ, ਅਰਬਪਤੀ ਵੀ ਬਣ ਸਕਦੇ ਹੋ। ਸਰੀਰ ਜ਼ਿਆਦਾ ਇੰਪੋਰਟੈਂਟ ਹੈ, ਇਹਦੇ ਵੱਲ ਫੋਕਸ ਕਰੋ। ਜੇ ਅੱਜ ਬਹੁਤ ਜ਼ਿਆਦਾ ਹੈਲਥ ਇਸ਼ੂਜ਼ ਆ ਚੁੱਕੇ ਨੇ ਨਾ, ਮੋਟਾਪੇ ਦੇ ਨਾਲ ਘਿਰੇ ਹੋਏ ਹੋ, ਤੇ ਆਪਣੇ ਆਪ ਨੂੰ ਫਿੱਟ ਕਰਨ ਵਾਲੇ ਪਾਸੇ ਨੂੰ ਧਿਆਨ ਦਿਓ। ਜੋ ਅਮਾਉਂਟ ਪੇ ਕਰਨਾ ਹੈ ਉਹ ਅਮਾਉਂਟ ਪੇ ਕਰੋ, ਇਸ ਬਾਡੀ ਨੂੰ ਹੈਲਦੀ ਕਰੋ, ਡਿਸਪਲਿਨ ਦੇ ਵਿੱਚ ਆਓ, ਕੰਸਿਸਟੈਂਸੀ ਦੇ ਨਾਲ ਚੰਗੀਆਂ ਆਦਤਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਓ, ਤਾਂ ਹੀ ਤੁਹਾਡੀ ਜ਼ਿੰਦਗੀ ਸਵਰ ਸਕਦੀ ਹੈ। ਇਹ ਸਾਰੇ ਕੰਮ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੀਤੇ ਨੇ, ਤਾਂ ਤੁਹਾਨੂੰ ਇਹ ਗੱਲ ਕਹਿ ਰਿਹਾ ਵਾਂ। ਅਠਾਈ ਕਿਲੋ ਹੈਲਦੀ weight loss ਮੈਂ ਆਪਣਾ ਕੀਤਾ ਹੈ, ਮੇਰੀ ਵਾਈਫ ਨੇ ਬਾਰਾਂ ਕੇਜੀ ਹੈਲਦੀ weight loss ਕੀਤਾ ਹੈ ਤੇ ਮੇਰੇ ਮਦਰ ਨੇ ਸੋਲਾਂ ਕੇਜੀ ਹੈਲਦੀ weight loss ਕੀਤਾ ਹੈ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾਵ ਲੈ ਕੇ ਆਇਆ ਵਾਂ। ਬਹੁਤ ਸਾਰੇ ਸਾਡੇ ਕਲਾਇੰਟਸ ਨੇ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਵੱਡੇ ਵੱਡੇ ਬਦਲਾਵ ਲੈ ਕੇ ਆਏ ਹਾਂ। ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਵੱਡੇ ਬਦਲਾਵ ਆ ਸਕਦੇ ਨੇ, ਪਰ ਉਹ ਬਦਲਾਵ ਤਾਂ ਆਣਗੇ ਜੇ ਤੁਸੀਂ ਆਪਣੇ ਆਪ ਨੂੰ ਬਦਲਣਾ ਚਾਹੁੰਦੇ ਹੋ। ਜੇ ਰੈਡੀ ਹੋ ਤੇ ਮੇਰਾ WhatsApp number show ਹੋ ਰਿਹਾ ਹੈ, ਇਸ ਨੰਬਰ ਦੇ ਉੱਤੇ ਕੰਟੈਕਟ ਕਰੋ, ਮੈਂ ਤੁਹਾਨੂੰ ਫਿੱਟ ਕਰ ਸਕਦਾ ਵਾਂ। Thank you.